ਦਿਨੇ ਤੇ ਰਾਤ ਜਿਹੜੇ ਨਾਕੇ ਆ, ਚੈਕਿੰਗ ਹੋ ਰਹੀ ਆ। ਕ੍ਰਿਸਮਸ ਤੇ ਨਵੇਂ ਸਾਲ ਦੇ ਕਰਕੇ ਜਿਹੜੇ ਹੈਗੇ ਆ ਲੋਕ ਜਿਹੜੇ ਅਮਨ ਤੇ ਸ਼ਾਂਤੀ ਦੇ ਨਾਲ ਜਿਹੜੇ ਹੈਗੇ ਆ ਮਨਾ ਸਕਣ।
ਜੇਕਰ ਤੁਸੀਂ ਰਾਤ ਨੂੰ ਨਿਕਲਦੇ ਹੋ ਬਾਹਰ ਤਾਂ ਹੋ ਸਕਦੀ ਹੈ ਪੁੱਛਗਿੱਛ।
ਨਹੀਂ, ਬਸ ਇਸ ਕਰਕੇ ਹੀ ਹੈ ਕਿ ਲੋਕ ਜਿਹੜੇ ਹੈਗੇ ਆਰਾਮ ਦੇ ਨਾਲ ਜਿਹੜੇ ਉਹ ਸੌਂ ਸਕਣ ਤੇ ਅਸੀਂ ਜਿਹੜੇ ਲੋਕਾਂ ਦੀ ਘਰਾਂ ਦੀ ਰਾਖੀ ਕਰ ਸਕੀਏ, ਤਾਂ ਪਲੱਸ ਜਿਹੜੇ ਹੈਗੇ ਆ ਲੋਕਾਂ ਨੂੰ ਕੋਈ ਪ੍ਰੋਬਲਮ ਨਾ ਪਵੇ।
ਪੁਲਿਸ ਨੇ ਲਗਾਉਣੇ ਸ਼ੁਰੂ ਕਰਤੇ ਰਾਤ ਦੇ ਨਾਕੇ।
ਮੈਂ ਤਾਂ ਇਹੀ ਕਹਿੰਦੀ ਆ ਕਿ ਸਾਰੇ ਕ੍ਰਿਸਮਸ ਤੇ ਜਿਹੜਾ ਨਵਾਂ ਸਾਲ ਆ, ਸਾਰਿਆਂ ਲਈ ਖੁਸ਼ੀਆਂ ਭਰਿਆ ਆਵੇ, ਸਾਰੇ ਆਪਣੇ ਘਰਾਂ 'ਚ ਖੁਸ਼ੀਆਂ ਮਨਾਉਣ ਤੇ ਅਸੀਂ ਵੀ ਨਾਲ ਉਹਨਾਂ ਦੇ ਖੁਸ਼ੀਆਂ ਮਨਾਈਏ।
ਦੇਰ ਰਾਤ ਬਾਹਰ ਨਿਕਲਣ ਜਾਂ ਬਿਨਾਂ ਵਜ੍ਹਾ ਘੁੰਮਣ ਵਾਲਿਆਂ ਨੂੰ ਪੁਲਿਸ ਦੀ ਪੁੱਛਗਿੱਛ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਹੁਣ ਸ਼ਰਾਰਤੀ ਅਨਸਰਾਂ ਅਤੇ ਹੁੱਲੜਬਾਜ਼ਾਂ ਤੇ ਨਜ਼ਰ ਰੱਖਣ ਲਈ ਧਾਰੀਵਾਲ ਪੁਲਿਸ ਵੱਲੋਂ ਲਗਾਤਾਰ ਰਾਤ ਦੇ ਨਾਕੇ ਲਗਾਉਣੇ ਸ਼ੁਰੂ ਕਰ ਦਿੱਤੇ ਗਏ ਨੇ। ਕ੍ਰਿਸਮਸ ਤੇ ਨਵੇਂ ਸਾਲ ਦੀ ਆਮਦ ਨੂੰ ਲੈ ਕੇ ਬੀਤੀ ਰਾਤ ਵੀ ਧਾਰੀਵਾਲ ਪੁਲਿਸ ਵੱਲੋਂ ਦੇਰ ਰਾਤ 10 ਵਜੇ ਦੇ ਕਰੀਬ ਵਿਸ਼ੇਸ਼ ਨਾਕਾਬੰਦੀ ਕਰਕੇ ਚੈਕਿੰਗ ਅਭਿਆਨ ਚਲਾਇਆ ਗਿਆ। SHO inspector madam Baljit Kaur ਨੇ ਦੱਸਿਆ ਕਿ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਤੇ ਉਨ੍ਹਾਂ ਵੱਲੋਂ ਕ੍ਰਿਸਮਸ ਦੇ ਤਿਉਹਾਰ ਅਤੇ ਨਵੇਂ ਸਾਲ ਨੂੰ ਲੈ ਕੇ ਰਾਤ ਦੇ ਸਮੇਂ ਚੈਕਿੰਗ ਅਭਿਆਨ ਸ਼ੁਰੂ ਕੀਤੇ ਗਏ ਨੇ। ਪੁਲਿਸ ਸਟੇਸ਼ਨ ਧਾਰੀਵਾਲ ਦੀ ਹੱਦ ਵਿੱਚ ਮਸੀਹੀ ਭਾਈਚਾਰੇ ਦੀ ਆਬਾਦੀ ਬਹੁਤ ਜ਼ਿਆਦਾ ਹੈ ਅਤੇ ਕ੍ਰਿਸਮਸ ਨੂੰ ਲੈ ਕੇ ਵੱਖ-ਵੱਖ ਪਿੰਡਾਂ ਤੇ ਸ਼ਹਿਰਾਂ ਦੇ ਵੱਖ-ਵੱਖ ਇਲਾਕਿਆਂ ਵਿੱਚ ਮਸੀਹੀ ਭਾਈਚਾਰੇ ਵੱਲੋਂ ਧਾਰਮਿਕ ਸਮਾਗਮ ਕਰਵਾਏ ਜਾਂਦੇ ਨੇ, ਜਿਸ ਨੂੰ ਧਿਆਨ ਵਿੱਚ ਰੱਖਦੇ ਹੋਏ ਕੜੇ ਸੁਰੱਖਿਆ ਪ੍ਰਬੰਧ ਕੀਤੇ ਗਏ ਨੇ। ਇਸ ਤੋਂ ਇਲਾਵਾ ਉਨ੍ਹਾਂ ਕਿਹਾ ਕਿ 20 ਤਰੀਕ ਨੂੰ ਜੋ ਸ਼ਹਿਰ ਧਾਰੀਵਾਲ ਦੇ ਵਿੱਚ ਮਸੀਹ ਭਾਈਚਾਰੇ ਵੱਲੋਂ ਇੱਕ ਵੱਡੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਉਸ ਨੂੰ ਲੈ ਕੇ ਉਨ੍ਹਾਂ ਵੱਲੋਂ ਸਖਤ ਸੁਰੱਖਿਆ ਪ੍ਰਬੰਧ ਕੀਤੇ ਜਾਣਗੇ। ਇਸ ਮੌਕੇ ਤੇ SHO ਨੇ ਆਮ ਲੋਕਾਂ ਨੂੰ ਅਪੀਲ ਕਰਦਿਆਂ ਸੁਣੋ ਕੀ ਕਿਹਾ।
ਮਾਨਯੋਗ ਐਸਐਸਪੀ ਸਾਹਿਬ GURDASPUR ਦੀਆਂ ਹਦਾਇਤਾਂ ਦੇ ਮੁਤਾਬਕ ਜਿਹੜੇ ਸਾਡੇ ਦਿਨੇ ਤੇ ਰਾਤ ਜਿਹੜੇ ਨਾਕੇ ਆ, ਚੈਕਿੰਗ ਹੋ ਰਹੀ ਆ। ਕ੍ਰਿਸਮਸ ਤੇ ਨਵੇਂ ਸਾਲ ਦੇ ਕਰਕੇ ਜਿਹੜੇ ਹੈਗੇ ਆ ਲੋਕ ਜਿਹੜੇ ਅਮਨ ਤੇ ਸ਼ਾਂਤੀ ਦੇ ਨਾਲ ਜਿਹੜੇ ਹੈਗੇ ਆ ਮਨਾ ਸਕਣ। ਸ਼ਰਾਰਤੀ ਅਨਸਰ ਜਿਹੜੇ ਹੈਗੇ ਆ, ਉਹਨਾਂ ਦੀ ਅਸੀਂ ਚੈਕਿੰਗ ਕਰ ਰਹੇ। ਜੇ ਕਿਸੇ ਦੇ ਸਾਨੂੰ ਕੋਈ ਸ਼ੱਕੀ ਬੰਦਾ ਲੱਗ ਰਿਹਾ ਗੱਡੀ ਤੇ ਜਾਂ ਕੋਈ ਬਾਈਕ ਤੇ ਹੈਗਾ, ਤੇ ਅਸੀਂ ਉਹਦੀ ਪੂਰੀ ਪ੍ਰੋਪਰ ਪੁੱਛਗਿੱਛ ਤੇ ਜਿਹੜੇ ਉਹਨਾਂ ਦੇ ਸਾਰੇ ਪੇਪਰ ਸਾਰੇ ਅਸੀਂ ਚੈਕਿੰਗ ਕਰ ਰਹੇ ਹਾਂ। ਨਹੀਂ, ਬਸ ਇਸ ਕਰਕੇ ਹੀ ਹੈ ਕਿ ਲੋਕ ਜਿਹੜੇ ਹੈਗੇ ਆਰਾਮ ਦੇ ਨਾਲ ਜਿਹੜੇ ਉਹ ਸੌਂ ਸਕਣ ਤੇ ਅਸੀਂ ਜਿਹੜੇ ਲੋਕਾਂ ਦੀ ਘਰਾਂ ਦੀ ਰਾਖੀ ਕਰ ਸਕੀਏ, ਤਾਂ ਪਲੱਸ ਜਿਹੜੇ ਹੈਗੇ ਆ ਲੋਕਾਂ ਨੂੰ ਕੋਈ ਪ੍ਰੋਬਲਮ ਨਾ ਪਵੇ ਤੇ ਅਸੀਂ ਸ਼ਰਾਰਤੀ ਅਨਸਰ ਜਿਹੜੇ ਹੈਗੇ ਉਹਨਾਂ ਨੂੰ ਅਸੀਂ ਨਹੀਂ ਗਾ ਸਿਰੀ ਚੁੱਕਣ ਦੇਣੀ ਕੋਈ।
ਬਿਲਕੁਲ ਜੀ, ਰਾਤ ਵੀ ਇਹਨਾਂ ਦੇ ਪ੍ਰੋਗਰਾਮ ਹੈਗੇ ਤਾਂ ਦਿਨੇ ਵੀ ਹੈਗੇ ਆ। 20 ਤਰੀਕ ਨੂੰ ਇੱਕ ਇੱਕ ਸ਼ੋਭਾ ਯਾਤਰਾ ਨਿਕਲ ਰਹੀ ਆ। ਸਭ ਤੋਂ ਜ਼ਿਆਦਾ ਇੱਥੇ ਕ੍ਰਿਸਮਸ ਭਾਈਚਾਰੇ ਦੇ ਲੋਕ ਜਿਹੜੇ ਹੈਗੇ ਆ, ਕਾਫੀ ਉਹਨਾਂ ਦੇ ਪ੍ਰੋਗਰਾਮ, ਅਸੀਂ ਉਹਨਾਂ ਦੇ ਵੀ ਪ੍ਰਬੰਧ ਕੀਤੇ ਹੈਗੇ ਨੇ ਸਾਰਿਆਂ ਦੇ ਹੀ, ਦਿਨ ਵਾਲੇ ਵੀ ਤੇ ਰਾਤ ਵਾਲੇ ਵੀ ਪ੍ਰੋਗਰਾਮ ਜਿਹੜੇ। ਮੈਂ ਤਾਂ ਇਹੀ ਕਹਿੰਨੀ ਆ ਕਿ ਸਾਰੇ ਕ੍ਰਿਸਮਸ ਤੇ ਜਿਹੜਾ ਨਵਾਂ ਸਾਲ ਆ, ਸਾਰਿਆਂ ਲਈ ਖੁਸ਼ੀਆਂ ਭਰਿਆ ਆਵੇ, ਸਾਰੇ ਆਪਣੇ ਘਰਾਂ 'ਚ ਖੁਸ਼ੀਆਂ ਮਨਾਉਣ ਤੇ ਅਸੀਂ ਵੀ ਨਾਲ ਉਹਨਾਂ ਦੇ ਖੁਸ਼ੀਆਂ ਮਨਾਈਏ।